ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗਰੀਬਾਂ
ਤੇ ਅਸੀਂ ਜਿਹੜਾ ਐਸਸੀਬੀਸੀ ਮਹਾਪੰਚਾਇਤ ਦਾ ਮੋਰਚਾ ਫੇਜ਼ ਸੱਤ ਦੀਆਂ ਲਾਈਟਾਂ ਤੇ ਲੱਗਿਆ ਹੋਇਆ, ਇੱਥੇ ਪੀੜਤ ਪਰਿਵਾਰ ਪੁਲਿਸ ਪ੍ਰਸ਼ਾਸਨ ਤੋਂ, ਸਰਕਾਰ ਤੋਂ, ਪੋਲੀਟੀਕਲ ਲੋਕਾਂ ਤੋਂ ਪਰੇਸ਼ਾਨ ਲੋਕ, ਜਿਵੇਂ ਬੀਬੀ ਜੋਗਿੰਦਰ ਕੌਰ ਸੰਧੂ ਦੀ ਗੱਲ ਕਰ ਲਈਏ ਲੁਧਿਆਣੇ ਤੋਂ, ਸੁਨੀਤਾ ਸ਼ਰਮਾ ਦੀ ਗੱਲ ਕਰ ਲਈਏ ਲੁਧਿਆਣੇ ਤੋਂ, ਰਣਜੀਤ ਸਿੰਘ ਖੰਨਾ ਦੀ ਗੱਲ ਕਰ ਲਈਏ ਲੁਧਿਆਣੇ ਤੋਂ, ਤੇ ਗੁਲਜ਼ਾਰ ਸਿੰਘ ਜੀ ਗੱਲ ਕਰ ਲਈਏ ਉਹ ਵੀ ਖੰਨੇ ਤੋਂ, ਤੇ ਸਾਡੇ ਕੋਲੇ ਬਲਵਿੰਦਰ ਸਿੰਘ ਜੀ ਮਾਣਕਪੁਰ ਕੱਲਰ ਤੋਂ, ਸਾਰੇ ਹੀ ਜਿਹੜੇ ਪੀੜਤ ਪਰਿਵਾਰ ਨੇ। ਬੀਬੀ ਮੁਕਤਸਰ ਤੋਂ ਆਈ ਹੈ ਜਿਹਦੀ ਬੇਟੀ ਦਾ ਗੈਂਗ ਰੇਪ ਹੁੰਦਾ, ਉਹ ਗੈਂਗ ਰੇਪ ਕਰਨ ਵਾਲੇ ਦੋਸ਼ੀਆਂ ਨੂੰ ਅੱਜ ਤੱਕ ਗ੍ਰਿਫਤਾਰ ਨਹੀਂ ਕਰਦਾ ਤੇ ਉਹਦੇ ਘਰ ਵਾਲੇ ਨੂੰ ਵੀ ਮਾਰ ਦਿੰਦੇ ਨੇ। ਸਾਡੇ ਕੋਲ ਵੱਖ-ਵੱਖ ਥਾਣਿਆਂ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਅੱਠ ਕੇਸ ਨੇ, ਲਗਭਗ ਅੱਠ ਪਰਿਵਾਰ ਨੇ, ਤੇ ਉਹਨਾਂ ਦੇ ਸਹਿਯੋਗੀ ਸਾਡੀਆਂ ਜਥੇਬੰਦੀਆਂ ਦੇ ਪ੍ਰਧਾਨ ਸਾਹਿਬ ਨੇ, ਜਿਨ੍ਹਾਂ ਨੇ ਸਾਰਿਆਂ ਨੇ ਸਹਿਯੋਗ ਦੇ ਕੇ ਅੱਜ ਮੁੱਖ ਮੰਤਰੀ ਪੰਜਾਬ ਜਿਹੜਾ ਚੁਟਕਲੇਬਾਜ਼ ਹੈ ਉਹਦੇ ਘਰ ਨੂੰ ਅਸੀਂ ਕੂਚ ਕੀਤਾ ਤੇ ਬੀਬੀਆਂ ਨੇ ਸਿਰਾਂ ਤੇ ਕੱਫਣ ਬੰਨ੍ਹ ਕੇ ਕਾਲੇ ਚੋਗੇ ਪਾ ਕੇ ਆਪਣੇ ਇਨਸਾਫ ਲਈ, ਜਿਵੇਂ ਮਾਈ ਭਾਗੋ ਦੀ ਗੱਲ ਕਰ ਲਈਏ, ਉਹਨਾਂ ਦੀਆਂ ਵਾਰਸਾਂ ਵੀ ਕਹਿ ਸਕਦੇ ਹਾਂ, ਜਿਵੇਂ ਮਾਈ ਭਾਗੋ ਨੇ ਤਲਵਾਰ ਚੱਕੀ ਸੀ ਆਪਣੇ ਨਿਆਂ ਇਨਸਾਫ ਲੈਣ ਵਾਸਤੇ, ਜ਼ੁਲਮਾਂ ਦੇ ਖਿਲਾਫ ਤਲਵਾਰ ਚੱਕੀ ਸੀ, ਇਸੇ ਤਰ੍ਹਾਂ ਬੀਬੀਆਂ ਨੂੰ ਜਦ ਨਾ ਇਨਸਾਫ ਮਿਲਿਆ, ਬੀਬੀ ਇੱਕੀ ਸਾਲ ਦੀ ਜਿਹੜੀ ਹੈ ਬੀਬੀ ਜੋਗਿੰਦਰ ਕੌਰ ਸੰਧੂ ਜੀ ਇਨਸਾਫ ਲੈਣ ਵਾਸਤੇ ਤੜਫ ਰਹੀ ਹੈ, ਤੇ ਬੀਬੀ ਮੁਕਤਸਰ ਤੋਂ ਜਿਹੜੇ ਆਏ ਨੇ ਉਹ ਵੀ ਇੱਕ ਛੇ ਮਹੀਨੇ ਤੋਂ ਤੜਫ ਰਹੇ ਨੇ, ਤੇ ਗੁਲਜ਼ਾਰੀ ਜੀ ਸਾਰੇ ਜਿਹੜੇ ਦਸ ਦਸ ਬਾਰਾਂ ਬਾਰਾਂ ਸਾਲ ਤੋਂ, ਕਿਸੇ ਨੂੰ ਤਿੰਨ ਮਹੀਨੇ ਹੋ ਗਏ ਪੁਲਿਸ ਤੋਂ ਇਨਸਾਫ ਨਹੀਂ ਮਿਲਦਾ। ਪਰ ਇਹ ਗੂੰਗੀ ਬੋਲੀ ਨੂੰ ਸਰਕਾਰ ਨੂੰ ਸੁਣਾਉਣ ਵਾਸਤੇ ਅਸੀਂ ਤੁਹਾਡੇ ਜ਼ਰੀਏ ਅੱਜ ਇਹ ਕਰਦੇ ਹਾਂ। ਤੇ ਸਾਡਾ ਜਿਹੜਾ ਲਿਖਤੀ ਅੱਜ ਇੱਕ ਮੰਗ ਪੱਤਰ ਹੈ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਤੇ ਕਮਿਸ਼ਨਰ ਜਿਹੜਾ ਸਾਡਾ ਚੋਣ ਕਮਿਸ਼ਨ ਭਾਰਤ ਸਰਕਾਰ ਤੇ ਮਾਨਯੋਗ ਰਾਜਪਾਲ ਨੂੰ, ਡੀਜੀਪੀ ਤੇ ਐਸਐਸਪੀ ਦੇ ਖਿਲਾਫ ਇੱਕ ਕੰਪਲੇਂਟ ਦਰਖਾਸਤ, ਇੱਕ ਮੰਗ ਪੱਤਰ ਦੇ ਰਹੇ ਨੇ, ਤੇ ਇਹਨਾਂ ਦੇ ਖਿਲਾਫ ਵੀ ਕਾਰਵਾਈ ਕੀਤੀ ਜਾਵੇ ਤੇ ਦੋਸ਼ੀਆਂ ਨੂੰ ਜਿਹੜਾ ਹੈ ਸਜ਼ਾ ਦਵਾਈ ਜਾਵੇ ਤੇ ਪਰਿਵਾਰਾਂ ਨੂੰ ਇਨਸਾਫ ਦਵਾਇਆ ਜਾਵੇ।
ਅਗਲਾ ਪ੍ਰੋਗਰਾਮ ਕੀ ਹੋਏਗਾ?
ਅਗਲਾ ਪ੍ਰੋਗਰਾਮ ਅਸੀਂ ਜਾ ਰਹੇ ਹਾਂ, ਤੁਹਾਡੇ ਸਾਹਮਣੇ ਜਾ ਰਹੇ, ਜਦੋਂ ਵੀ ਪ੍ਰੈਸ ਅੱਗੇ ਦੇਖੋ ਕੀ ਦਿੱਕਤਾਂ ਆਉਂਦੀਆਂ ਨੇ। ਅਸੀਂ ਕੋਠੀ ਦਾ ਜਿਹੜਾ ਹੈਗਾ ਮੁੱਖ ਮੰਤਰੀ ਚੁਟਕਲੇਬਾਜ਼ ਜਿਹੜਾ ਦੋ ਸੈਕਟਰ ਬੈਠਿਆ ਤੇ ਉਹਨੂੰ ਬਾਹਰ ਪਿੰਡਾਂ 'ਚ ਜਾ ਕੇ ਉਹ ਵੋਟਾਂ ਮੰਗਦਾ ਤੇ ਤੇਰਾਂ ਦੀਆਂ ਤੇਰਾਂ ਸੀਟਾਂ ਦੀਆਂ ਗੱਲਾਂ ਕਰਦਾ, ਪਰ ਲੇਕਿਨ ਤੇਰੀ ਬੇੜੀ 'ਚ ਤਾਂ ਵੱਟੇ ਮਨ ਲੱਗਦੀ ਆ, ਪੰਜਾਹ ਕੁ ਬੰਦੇ ਪਾ ਦੇਣਗੇ ਤੈਨੂੰ। ਮੁੱਖ ਮੰਤਰੀ ਸਾਹਿਬ, ਉਹ ਸੁਪਨੇ ਜਿਹੜੇ ਪਹਿਲਾਂ ਬਾਨਵੇਂ ਸੀਟਾਂ ਵਾਲੇ ਦੇ ਸ਼ਾਇਦ ਨਾ ਲੈਣ ਦੇਣ।
ਮੇਰਾ ਨਾਮ ਅਜੈਬ ਸਿੰਘ ਬਠੋਈ, ਪ੍ਰਧਾਨ ਨਰੇਗਾ ਵਰਕਰ ਫਰੰਟ ਪੰਜਾਬ। ਅੱਜ ਜੋ ਐਸਸੀਬੀਸੀ ਮਹਾਪੰਚਾਇਤ ਵੱਲੋਂ ਇਹ ਪ੍ਰੋਗਰਾਮ ਉਲੀਕਿਆ ਗਿਆ, ਅੱਜ ਜਿੰਨੇ ਵੱਖ-ਵੱਖ ਜ਼ਿਲ੍ਹਿਆਂ ਤੋਂ ਪੀੜਤ ਪਰਿਵਾਰ, ਦੁਖੀ, ਲਤਾੜੇ ਹੋਏ, ਕੁੱਟੇ ਹੋਏ, ਮਾਰੇ ਹੋਏ, ਪੁਲਿਸ ਪ੍ਰਸ਼ਾਸਨ ਦੇ ਸਰਕਾਰਾਂ ਦੇ ਸਤਾਏ ਹੋਏ ਲੋਕ ਅੱਜ ਇਸ ਮੋਰਚੇ ਦੇ ਵਿੱਚ ਆਏ ਨੇ, ਕਿਉਂਕਿ ਇਹਨਾਂ ਨੂੰ ਇਨਸਾਫ ਨਹੀਂ ਮਿਲਦਾ। ਸਰਕਾਰ ਨੇ ਦੁਖੀ ਕੀਤਾ, ਪੋਲੀਟੀਕਲ ਲੋਕਾਂ ਨੇ ਦੁਖੀ ਕੀਤਾ, ਦੁਖੀ ਹੋ ਕੇ ਅੱਜ ਇਸ ਐਸਸੀਬੀਸੀ ਮੋਰਚੇ ਦੇ ਵਿੱਚ ਆਏ ਨੇ। ਇਹਨਾਂ ਦਾ ਦੁੱਖ ਲੈ ਕੇ ਅਸੀਂ ਪੰਜਾਬ ਦੇ ਡਰਾਮੇਬਾਜ਼ ਮੁੱਖ ਮੰਤਰੀ ਭਗਵੰਤ ਮਾਨ ਦੀ ਕੋਠੀ ਵੱਲ ਜਾ ਰਹੇ ਹਾਂ ਕਿ ਮੁੱਖ ਮੰਤਰੀ ਸਾਹਿਬ, ਇਹਨਾਂ ਪੀੜਤ ਪਰਿਵਾਰਾਂ ਨੂੰ ਅੱਜ ਤੱਕ ਤੁਹਾਡੀ ਪੰਜਾਬ ਪੁਲਿਸ ਨੇ ਇਨਸਾਫ ਨਹੀਂ ਦਿੱਤਾ, ਤੁਹਾਡੇ ਕਿਸੇ ਵੀ ਸਰਕਾਰੀ ਦਫ਼ਤਰ ਨੇ ਇਨਸਾਫ ਨਹੀਂ ਦਿੱਤਾ, ਜਿਸ ਕਰਕੇ ਦੁਖੀ ਹੋ ਕੇ ਮੋਰਚੇ 'ਚ ਆਏ ਨੇ। ਅੱਜ ਅਸੀਂ ਤੁਹਾਡੀ ਕੋਠੀ ਵੱਲ ਆ ਰਹੇ ਹਾਂ। ਅਗਰ ਇਹਨਾਂ ਨੂੰ ਇਨਸਾਫ ਨਾ ਮਿਲਿਆ, ਤਾਂ ਇਹਨਾਂ ਇਲੈਕਸ਼ਨਾਂ ਦੇ ਵਿੱਚ ਇਹਨਾਂ ਲੋਕਾਂ ਨੇ ਤੈਨੂੰ ਕਿਸੇ ਪਿੰਡ ਦੇ ਵਿੱਚ ਨਹੀਂ ਵੜਨ ਦੇਣਾ। ਤੁਹਾਡਾ ਉਹ ਹਾਲ ਹੋਣਾ ਜਿਹੜਾ ਤੁਸੀਂ ਕਹਿੰਦੇ ਹੋ ਅਸੀਂ ਤੇਰਾਂ ਸੀਟਾਂ ਲਵਾਂਗੇ। ਮੈਂ ਦਾਅਵੇ ਨਾਲ ਕਹਿਣਾ ਮੁੱਖ ਮੰਤਰੀ ਸਾਹਿਬ, ਤੁਸੀਂ ਪੰਜਾਬ ਦੇ ਵਿੱਚ ਇੱਕ ਵੀ ਸੀਟ ਨਹੀਂ ਲਿਜਾ ਸਕਦੇ ਜਦੋਂ ਤੱਕ ਤੁਸੀਂ ਇਹਨਾਂ ਨੂੰ ਇਨਸਾਫ ਨਹੀਂ ਦਿੰਦੇ, ਗਰੀਬਾਂ ਮਜ਼ਲੂਮਾਂ ਦਲਿਤਾਂ ਨੂੰ ਉਹਨਾਂ ਦਾ ਬਣਦਾ ਹੱਕ ਨਹੀਂ ਦਿੰਦੇ। ਅੱਜ ਇਹ ਲਤਾੜੇ ਹੋਏ ਦੁਖੀ ਹੋ ਕੇ ਆਏ ਨੇ। ਨੋਟ ਕਰ ਲਿਓ, ਜੇ ਨਾ ਇਨਸਾਫ ਮਿਲਿਆ ਤਾਂ ਤੁਹਾਨੂੰ ਪੰਜਾਬ ਦੇ ਵਿੱਚੋਂ ਇੱਕ ਵੀ ਸੀਟ ਮਿਲਣ ਨੂੰ ਇਹ ਲੋਕ ਲੈਣ ਨਹੀਂ ਦੇਣਗੇ। ਸਾਰਿਆਂ ਨੂੰ ਜੈ ਭੀਮ, ਜੈ ਭਾਰਤ।
ਅੱਛਾ, ਮੇਰਾ ਬੇਟਾ ਸਤਾਈ ਕੰਟਰੀਜ਼ ਪਹਿਲਾ ਪੰਜਾਬੀ ਪੁਲਿਸ ਅਫਸਰ ਆ। ਆ ਜਿਹੜਾ ਐਸਐਚਓ ਆ ਜੀ, ਆ ਜਿਹੜਾ ਮੇਰਾ ਘਰ ਲੁੱਟ ਰਿਹਾ, ਆ ਦੇਖੋ।
ਕਿਹਨੇ ਕ- ਕੌਣ ਕਬਜ਼ਾ ਕਰਾ ਕੌਣ ਰਿਹਾ?
ਇਹਨੇ ਕਰਾਇਆ ਜੀ।
ਅੱਛਾ, ਇਹਨਾਂ ਪਿੱਛੇ ਕੌਣ ਆ?
ਇਹਦਾ ਨਾਮ ਰਜੇਸ਼ ਕੁਮਾਰ ਆ। ਇਹ ਹੁਣ ਡੀਐਸਪੀ ਲਾਇਆ ਹੋਇਆ ਖੰਨੇ।
ਇਹਨਾਂ ਦੇ ਪਿੱਛੇ ਕੌਣ ਆ? ਕੋਈ ਇਕੱਲੇ?
ਇਹਦੇ ਵਿੱਚ ਏਡੀਜੀਪੀ ਕ੍ਰਾਈਮ।
ਅੱਛਾ।
ਇਹਦੇ ਵਿੱਚ ਏਡੀਜੀਪੀ ਪਹਿਲਾਂ ਤਾਂ ਸੀਗਾ ਅਤਰੀ ਸਾਨੂੰ, ਉਦੋਂ ਤਾਂ ਅਸੀਂ ਨਾਂ ਨੂੰ ਵੀ ਨਹੀਂ ਇਹਨਾਂ ਦੇ ਉਂਤ ਜਾਣਦੇ ਤੇ
ਨਹੀਂ, ਉਹਦਾ ਨਾਂ ਕੀ ਆਇਆ ਏਡੀਜੀਪੀ ਦਾ?
ਫਿਰ ਤੁਸੀਂ ਤੁਸੀਂ ਕਿੱਥੇ ਕਿੱਥੇ ਗਏ ਇਨਸਾਫ ਲਈ ਕੋਰਟ ਦੇ ਵਿੱਚ?
ਜਾਣਦੇ ਸੀ ਕੌਣ ਹੈ। ਮੈਂ ਇਨਸਾਨ ਲਈ ਪਹਿਲਾਂ ਤਾਂ ਬਾਦਲਾਂ ਕੋ ਗਈ, ਕੋਈ ਨਾ ਬੀਬਾ don't worry, ਮੈਂ ਬੈਠਾ। ਮੈਂ ਸਰ ਪਲੀਜ਼ ਸਾਨੂੰ ਇਨਸਾਫ ਦਿਓ, ਸਾਨੂੰ ਇਨਸਾਫ ਦਿਓ। ਆ ਸੁਖਬੀਰ ਬਾਦਲ, ਇਹ ਹੋਮ ਸੀਗਾ ਉਹ ਮੰਤਰੀ ਪਤਾ ਨਹੀਂ, ਬੀਬਾ ਜਦ ਤੱਕ ਮੈਂ ਬੈਠਾ ਕੁਛ ਨਹੀਂ ਹੁੰਦਾ। ਕਰਦੇ ਕਰਦੇ ਜੀ ਇਹ ਮੇਰੇ ਤੇ ਹੋਰ ਪਰਚੇ ਦਰਜ ਕਰਦੇ ਆ। ਮੈਂ ਕਦੀ ਮੁਕਤਸਰ ਸਾਹਿਬ ਨਹੀਂ ਗਈ, ਮੈਂ ਕਦੀ ਜਗਾਧਰੀ, ਮੈਂ ਕਦੀ ਉਹ ਜਗ੍ਹਾ ਨਹੀਂ ਦੇਖੀ ਜਿੱਥੇ ਇਹਨਾਂ ਨੇ ਪਰਚੇ। ਨੈਵਰ ਮਾਈਂਡ, ਮੁਕਤਸਰ ਸਾਹਿਬ ਦੀ ਪੁਲਿਸ ਇੰਨੀ ਨਾਈਸ, ਉਹਨਾਂ ਨੇ ਇਹ ਤੋਂ ਲਾ ਕੇ ਜ਼ੈਡ ਤੱਕ ਕਲੀਅਰ ਕਰਤਾ ਹੈ। ਫਿਰ ਆ ਗਏ ਸਾਡੇ ਗੁਰਪ੍ਰੀਤ ਦਿਓ ਮੈਮ, ਉਹ ਐਨ ਆਰ I I ਜੀ ਸੀ। ਉਹਨਾਂ ਨੇ ਸਰ ਫਿਰ ਉਹ ਪਰਚਾ ਵੀ ਥੋਰੋ ਇਨਕੁਆਰੀ ਕੀਤੀ, ਡਾਕੇ ਦੀ ਥੋਰੋ ਇਨਕੁਆਰੀ। ਏਡੀਜੀਪੀ ਕ੍ਰਾਈਮ ਨੇ ਕ੍ਰਿਮੀਨਲ ਦਾ ਨੌਕਰ ਕੋਲ ਬਿਠਾ ਕੇ ਅਖਰਾਜ ਰਿਪੋਰਟ ਪੜ੍ਹੀ। ਸਰ ਕਦੋਂ ਤੱਕ ਅਖਰਾਜ ਰਿਪੋਰਟਾਂ ਤੇ?
ਕੋ- ਕੋਰਟ ਦੇ ਵਿੱਚ ਵੀ ਗਏ ਸੀ?
ਸ਼ੋਰ ਆ ਡੈਫਾਮੇਸ਼ਨ ਕੋਰਟ 'ਚ ਪਈਆਂ। ਇਹ ਕਹਿੰਦੇ ਸੀ ਇਹਨੂੰ ਜੇਲ੍ਹ ਚੋਂ ਨਾ ਨਿਕਲਣ ਦੋ। ਇਹ ਸਰ ਆਮ ਐਜੂਕੇਟ
ਇਹ ਪ੍ਰਾਪਰਟੀ ਨਾਮ ਕਿਸ ਦੇ ਸੀਗੇ? ਤੁਹਾਡੇ ਨਾਮ ਸੀ?
ਪ੍ਰਾਪਰਟੀ ਦੇਖੋ, ਕੋਈ ਮੇਰੇ ਸੀ, ਮੈਂ ਹਸਬੰਡ ਦੇ ਸੀ, ਮੇਰੇ ਬੇਟੇ ਦੇ ਸੀ, ਸਭ ਦੇ ਅਲੱਗ ਅਲੱਗ ਸੀ, but I was the power of attorney.
Total ਕਿੰਨੀ ਪ੍ਰਾਪਰਟੀ, ਕਿੰਨੇ ਸੋਨਾ, ਕਿੰਨੇ ਨਗਦੀ, ਕੋਈ ਗਿਣਤੀ ਹੋਵੇ?
ਸਰ ਇਹਨਾਂ ਨੇ ਪਹਿਲਾਂ ਤਾਂ ਡਾਕਾ ਮਾਰਿਆ, ਘਰ ਲੁੱਟ ਲਿਆ, ਸਾਨੂੰ ਨਹੀਂ ਪਤਾ ਲੱਗਾ। ਪਤਾ ਸੀ ਕਿ ਇਹ ਪੁਲਿਸ ਹੈ, ਬਟ ਕੌਣ ਹੈ ਇਹ ਨਹੀਂ ਪਤਾ ਲੱਗਦਾ। ਉਸ ਤੋਂ ਬਾਅਦ ਫਿਰ ਡਾਇਰੈਕਟ ਹੋ ਗਏ। ਇਹਨੇ ਕੀ ਕੀਤਾ, ਮੇਰਾ ਬੇਟਾ ਆ ਗਿਆ ਬਾਹਰੋਂ ਜੀ, ਜੋ ਡਾਕਾ ਪਿਆ, ਕਹਿੰਦਾ ਮਾਮਾ ਮੈਂ ਇੰਡੀਆ ਆ ਰਿਹਾ। ਮੈਂ ਕਿਹਾ ਚਲ ਕੋਈ ਨਹੀਂ। ਮੈਂ ਤਾਂ ਏਅਰਪੋਰਟ ਗਈ ਆਪਣਾ ਬੇ- ਅਹ ਬੇਟਾ ਤੇ ਦੋਹਤਾ ਲੈਣ। ਇਹਨਾਂ ਨੇ ਸਮਝਿਆ ਕਿ ਮੇਰੀ ਫਲਾਈਟ ਹੈ। ਇਹਨਾਂ ਨੇ ਫਟਾਫਟ ਗੁੰਡੇ ਲਏ। ਆ ਦੇਖੋ।
ਹੁਣ ਕਬਜ਼ਾ ਕਿਹਦੇ ਕੋਲੇ ਆ?
ਸੁਆਹ ਕਬਜੇ ਆ ਸਰ। ਦਸ ਸਾਲ ਲੜਾਈ ਲੜੀ ਤਾਂ ਫਿਰ ਰਿਹਾਇਸ਼ੀ ਕੋਠੀ ਜਿੱਤੀ। ਹਜੇ ਦੂਜੀ ਉਹ ਥਾਣੇਦਾਰ ਨੇ ਵੇਚ ਦਿੱਤੀ ਆ, ਉਹਦਾ ਕੇਸ ਚੱਲਦਾ।
ਅੱਛਾ, ਮਤਲਬ ਲੱਗ ਲੱਗੇ ਪਹਿਲਾਂ ਉਹਨੇ ਕਬਜ਼ਾ ਕਰਿਆ, ਫਿਰ ਵੇਚ ਵੀ ਦਿੱਤੀ।
ਹੋਰ ਸਰ ਬਹੁਤ ਡੀਪ ਹੀਨੀਅਸ ਕ੍ਰਾਈਮ ਹੋ ਰਿਹਾ। ਇਹ ਡੀਜੀਪੀ
ਫੋਨ ਕਿੰਨੇ ਖੋਲੇ? ਫੋਨ ਵੀ ਖੋਹੇ?
ਸੱਤ ਫੋਨ ਖੋਏ ਮੇਰੇ ਇਸ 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 ਐਸਐਚਓ ਨੇ।
ਮੇਰਾ ਅ, ਘੱਟ ਤੋਂ ਘੱਟ ਅਠੱਤੀ ਤੋਲੇ ਸੋਨਾ ਇਹਨੇ ਚੱਕਿਆ। ਉਸ ਤੋਂ ਬਾਅਦ ਮ, ਜਿਹੜਾ ਕੈਸ਼ ਚੱਕਿਆ ਉਹ ਤਾਂ ਅਨਲਿਮਟਿਡ
ਮਤਲਬ ਇਹਦੇ ਬਾਵਜੂਦ ਤੁਸੀਂ ਕਹਿੰਦੇ ਪ੍ਰਮੋਸ਼ਨ ਹੋਈ ਉਹਦੀ, ਇਹਦੇ ਬਾਵਜੂਦ ਪ੍ਰਮੋਸ਼ਨ ਕੀਤੀ ਉਹਦੀ ਤੇ ਕਾਰਵਾਈ ਕੋਈ ਨਹੀਂ।
ਹੈ। ਹੋਰ ਹੋਰ ਇਹ ਲੁੱਟ ਲੁੱਟ ਕੇ ਇਹਨਾਂ ਨੂੰ ਦਿੰਦਾ ਲਿਆ ਕੇ ਹੈੱਡਕੁਆਟਰ ਨੂੰ।
ਠੀਕ ਠੀਕ ਆ, ਬਸ ਠੀਕ ਆ,
ਹੈੱਡਕੁਆਟਰ ਕਿਉਂ ਲੁਕਿਆ ਫਿਰਦਾ? ਡੀਜੀਪੀ ਕਿਉਂ ਲੁਕਿਆ ਫਿਰਦਾ? ਸੀਐਮ ਕਿਉਂ ਲੁਕੇ ਫਿਰਦੇ? ਅਸੀਂ ਸੱਚ ਬੋਲਦਾ, ਸਾਨੂੰ ਸਾਬਤ ਕਰ ਦਿਓ ਭਾਈ ਤੁਸੀਂ ਝੂਠ ਬੋਲਦੇ।
ਠੀਕ ਆ ਜੀ।
ਠੀਕ ਹੈ।
ਕਰਨ ਵਾਲਾ ਮੁੱਖ ਮੰਤਰੀ ਮੁਰਦਾਬਾਦ। ਲੋਕਾਂ ਨਾਲ ਕਮੇਡੀਅਨ ਕਰਨ ਵਾਲਾ ਮੁੱਖ ਮੰਤਰੀ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਦਲਿਤਾਂ ਨੂੰ ਇਨਸਾਫ ਦਿਓ, ਪੀੜਤ ਪਰਿਵਾਰਾਂ ਨੂੰ ਇਨਸਾਫ ਦਿਓ। ਜਾਲੀ ਐਸਸੀਬੀਸੀ ਸਰਟੀਫਿਕੇਟ ਬਣਾਉਣ ਵਾਲਿਆਂ ਦੇ ਖਿਲਾਫ ਕਾਰਵਾਈ ਕਰੋ। ਮੁੱਖ ਮੰਤਰੀ ਕੰਮ ਨਹੀਂ ਕਰਦਾ, ਮੁਰਦਾਬਾਦ। ਮੁੱਖ ਮੰਤਰੀ ਗੱਲ ਨਹੀਂ ਸੁਣਦਾ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਲੋਕਾਂ ਨਾਲ ਕਮੇਡੀ।
ਦਿੱਤਾ ਹੈ। ਅਗਲੀ ਮੀਟਿੰਗ ਕਿਹਦੇ ਨਾਲ ਕਰਾਉਣ ਜਾ ਰਹੇ ਇਸ ਮੁੱਦਿਆਂ ਨੂੰ ਲੈ ਕੇ?
ਇਹਦੇ ਵਿੱਚ ਇਹ ਦੱਸਣਾ ਚਾਹੁੰਦਾ ਜੀ, ਇਹਨਾਂ ਦੇ ਜਿੰਨੇ ਵੀ ਮਾਮਲੇ ਨੇ ਸਾਰੇ ਹੀ ਪੁਲਿਸ ਨਾਲ ਰਿਲੇਟਡ ਨੇ, ਸਾਰੇ ਮੋਹਾਲੀ ਦੇ ਨਹੀਂ ਹੈਗੇ, ਕੋਈ ਮੁਕਤਸਰ ਜ਼ਿਲ੍ਹੇ ਨਾਲ ਹੈਗਾ, ਕੋਈ ਹੋਰ ਜ਼ਿਲ੍ਹਿਆਂ ਨਾਲ ਹੈਗਾ, ਖੰਨੇ ਨਾਲ ਹੈਗਾ, ਬਟ ਹੈਗੇ ਸਾਰੇ ਪੁਲਿਸ ਨਾਲ ਹੀ ਰਿਲੇਟਡ ਹੈ। ਇਸ ਕਰਕੇ ਇਹਨਾਂ ਨੂੰ ਕੋਸ਼ਿਸ਼ ਕਰਕੇ ਇਹਨਾਂ ਦੀ ਡੀਜੀਪੀ ਸਾਹਿਬ ਨਾਲ ਮੀਟਿੰਗ ਕਰਾਵਾਂਗੇ, ਡੀਜੀਪੀ ਪੰਜਾਬ ਨਾਲ,
ਤੇ ਕਦੋਂ ਸੰਭਾਵਨਾ ਜੀ ਮੀਟਿੰਗ ਦੀ?
ਐਜ਼ ਸੂਨ ਐਜ਼ ਪੋਸੀਬਲ ਜੀ, ਜਿੰਨੀ ਛੇਤੀ ਹੋ ਸਕੇ ਕਰਾਉਣ ਦੀ।
ਅੱਜ ਇਹ ਮੰਗ ਪੱਤਰ ਪਹੁੰਚਾ ਪਹੁੰਚਦਾ ਕਰਤਾ ਤੁਸੀਂ?
ਹਾਲੇ ਤਾਂ ਇਹਨਾਂ ਨੇ ਮੈਨੂੰ ਦਿੱਤਾ ਹੈ ਜੀ ਹੁਣੀ ਇੱਥੇ, ਸੋ ਇਹਨੂੰ ਅੱਗੇ ਪਹੁੰਚਾ ਕੇ ਇਹਨਾਂ ਨੂੰ ਟਾਈਮ ਲੈ ਕੇ ਦੱਸਾਂਗੇ।
ਦਿੱਤਾ ਜੀ, ਠੀਕ ਹੈ।